20 ਜੁਲਾਈ 2025, ਦਿਨ ਐਤਵਾਰ। ਪਹਿਲਾ ਇਨਾਮ 11,000, ਦੂਜਾ ਇਨਾਮ 7100, ਤੀਜਾ 5100 ਤੇ ਚੌਥੇ ਤੋਂ ਲੈ ਕੇ 10ਵੇਂ ਨੰਬਰ ਤੱਕ ਵੀ ਕਹਿੰਦੇ ਉਹਨਾਂ ਲਈ ਵੀ 11-1100 ਰੁਪਇਆ। ਲਓ ਵੀ ਦੋਸਤੋ, ਕਹਿੰਦੇ ਭਰਾਵਾਂ ਨੇ ਮਿਹਨਤ ਲਾਣੀਆਂ ਸ਼ੁਰੂ ਕਰਤੀਆਂ ਤੇ ਤੁਹਾਡਾ ਭਰਾ ਵੀ ਕਹਿੰਦੇ ਥੋੜ੍ਹਾ ਮੋਟਾ ਸੈਰ ਸੂਰ ਕਰਨ ਜਾਂਦਾ ਤੇ ਭੱਜਣ ਜਾਈਦਾ। ਇਸੇ ਮਿਹਨਤ ਦੇ ਨਾਲ ਕਹਿੰਦੇ ਆਪਾਂ 20 ਤਰੀਕ ਨੂੰ ਹੋਣ ਵਾਲਾ ਕੰਪੀਟੀਸ਼ਨ ਜਿੱਤਣਾ ਵਾ। ਤੇ ਜੋ ਵੀ ਮੇਰਾ ਭਰਾ ਮਿਹਨਤ ਕਰਦਾ ਪਿਆ, ਸਾਰਿਆਂ ਨੂੰ ਦਿਲੋਂ ਸਲੂਟ, ਕਿਉਂਕਿ ਬਾਈ ਜੇ ਮਿਹਨਤ ਕਰਾਂਗੇ ਫੇਰ ਹੀ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ। ਜੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਤਾਂ ਨੌਜਵਾਨੀ ਨੂੰ ਸਹੀ ਰਾਸਤੇ 'ਤੇ ਪਾਉਣਾ ਬਹੁਤ ਜ਼ਰੂਰੀ ਹੈ। ਅਸੀਂ ਇੱਕ ਕਦਮ ਚੁੱਕਿਆ ਵਾ ਤਾਂ ਕੋਸ਼ਿਸ਼ ਕਰੋ ਹਰ ਇੱਕ ਏਰੀਏ ਦੇ ਵਿੱਚ ਇਸੇ ਤਰ੍ਹਾਂ ਦਾ ਕਦਮ ਚੁੱਕੋ, ਨੌਜਵਾਨਾਂ ਦੀਆਂ ਰੇਸਾਂ ਕਰਾਓ ਜਾਂ ਮੁਕਾਬਲੇ ਕਰਾਓ, ਕਿਸੇ ਵੀ ਤਰ੍ਹਾਂ ਦਾ ਮੁਕਾਬਲਾ ਕਰਾਓ, ਪਰ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਜ਼ਰੂਰ ਕਰੋ। ਤੇ ਸਾਡਾ ਲਵਲੀ ਭਰਾ ਜਿਹੜਾ ਅੱਜ ਸਵੇਰੇ ਸਵੇਰੇ ਮਿਹਨਤ ਕਰਦਾ ਪਿਆ ਸੀ, ਤਾਂ ਭਰਾ ਨੂੰ ਦੇਖ ਕੇ ਬੜਾ ਫੀਲ ਹੋਇਆ ਕਿ ਨੌਜਵਾਨ ਪੀੜ੍ਹੀ ਵੀ ਸਾਡੀ ਇਸ ਰਾਹ 'ਤੇ ਤੁਰ ਪਈ ਆ। ਤੇ ਜ਼ਰੂਰ ਬਈ ਆਪਣੇ ਪਿੰਡ ਦੇ ਹਰ ਇੱਕ ਨੌਜਵਾਨ ਨੂੰ ਸਹੀ ਸਿੱਖਿਆ ਦਿਓ। ਇੱਕ ਮੋਟੀਵੇਟ ਕਰਨਾ ਕਿਸੇ ਲਈ ਬਹੁਤ ਵਧੀਆ ਚੀਜ਼ ਹੁੰਦੀ ਹੈ, ਕਿਉਂਕਿ ਤੁਹਾਡਾ ਮੋਟੀਵੇਟ ਕੀਤਾ ਹੀ ਬੰਦਾ ਕਾਮਯਾਬ ਹੁੰਦਾ। ਜੇ ਆਪਾਂ ਉਹਨੂੰ ਗਲਤ ਮੋਟੀਵੇਟ ਕਰਦੇ ਰਵਾਂਗੇ ਤਾਂ ਬਾਈ ਜੀ ਗਲਤ ਸਾਈਡ 'ਤੇ ਜਾਣਾ ਹੀ ਜਾਣਾ। ਤੇ ਲਵਲੀ ਭਰਾ ਨੇ ਆਪਣੀਆਂ ਰੇਸਾਂ ਲਾਈਆਂ, ਡੰਡ ਡੁੰਡ ਲਾਏ, ਵਾਹਵਾ ਕੁਝ ਲਾਇਆ, ਪਰ ਅੱਜ ਭਰਾ ਨੂੰ ਅਸੀਂ ਕਵਰ ਕੀਤਾ। ਕਵਰ ਕਰਕੇ ਦੇਖਿਆ ਭਰਾ ਬਹੁਤ ਵਧੀਆ ਮਿਹਨਤ ਕਰਦਾ ਪਿਆ। ਆਪਣੀ ਮਿਹਨਤ ਜਾਰੀ ਰੱਖੋ ਬਾਈ ਜੀ, ਮਿਹਨਤ ਜਾਰੀ ਰੱਖਾਂਗੇ ਤਾਂ ਇੱਕ ਦਿਨ ਆਪਾਂ ਜਿੱਤ ਵੀ ਹਾਸਲ ਕਰਾਂਗੇ। ਤਾਂ ਕਰਕੇ ਜ਼ਰੂਰ ਬਾਈ ਐਪਰੀਸ਼ੀਏਟ ਵੀ ਕਰਿਓ ਭਰਾ ਨੂੰ, ਮਿਹਨਤ ਕਰਦਾ ਪਿਆ ਭਰਾ ਤੇ ਬਹੁਤ ਵਧੀਆ ਲੱਗਾ ਬਾਈ ਜੀ। ਅਸੀਂ ਇੱਕ ਐਵੇਂ ਦਾ ਕਦਮ ਚੁੱਕਿਆ ਜਿਹਦੇ ਨਾਲ ਨੌਜਵਾਨੀ ਪੀੜ੍ਹੀ ਆਪਣੀ ਇਸ ਰਾਹ 'ਤੇ, ਚਲੋ ਹਰ ਇੱਕ ਨਸ਼ਾ ਨਹੀਂ ਕਰਦਾ, ਪਰ ਕੁਝ ਨਸ਼ਾ ਕਰਨ ਵਾਲੇ ਲੋਕ ਵੀ ਜਿਹੜੇ ਹੁੰਦੇ ਆ, ਉਹਨੂੰ ਵੀ ਆਪਾਂ ਸਹੀ ਰਸਤੇ 'ਤੇ ਲੈ ਕੇ ਆਉਣਾ। ਉਹਨਾਂ ਲਈ ਇੱਕ ਕੌਂਸਲਿੰਗ ਬਹੁਤ ਜ਼ਰੂਰੀ ਹੁੰਦੀ ਆ। ਕੌਂਸਲਿੰਗ ਆਪਣੇ ਏਰੀਏ ਦੇ ਵਿੱਚ ਕੋਈ ਵੀ ਸਮਝਦਾਰ ਬੰਦਾ ਹੈ, ਐਵੇਂ ਦੇ ਮੁੰਡਿਆਂ ਦੀ ਕੌਂਸਲਿੰਗ ਜ਼ਰੂਰ ਕਰਿਆ ਕਰੋ, ਕਿਉਂਕਿ ਬਈ ਦਬਕੇ ਨਾਲ ਜਾਂ ਕੁੱਟਮਾਰ ਕਰਕੇ ਆਪਾਂ ਉਹਦਾ ਨਸ਼ਾ ਵਗੈਰਾ ਨਹੀਂ ਛੁਡਾ ਸਕਦੇ। ਜਿਹੜੀ ਚੀਜ਼ ਕੌਂਸਲਿੰਗ ਦੇ ਨਾਲ ਹੋ ਜੇ ਬਈ, ਉਹਦੇ ਵਰਗੀ ਰੀਸ ਨਹੀਂ, ਕਿਉਂਕਿ ਜਿਹੜਾ ਕਹਿੰਦੇ ਹੁੰਦੇ ਨਾ ਸਮਝਾਉਣਾ, ਪਿਆਰ ਨਾਲ ਸਮਝਾਉਣਾ, ਉਹ ਸਭ ਤੋਂ ਬੈਸਟ ਰਹਿੰਦਾ। ਤਾਂ ਕਰਕੇ ਹੁਣ ਦੋਸਤੋ, ਇਸ ਭਰਾ ਦੀ ਮਿਹਨਤ ਨੂੰ ਤੁਸੀਂ ਕਿਵੇਂ ਦੇਖਦੇ ਆ ਤੇ ਕਿਹੜਾ ਕਿਹੜਾ ਬੰਦਾ ਮਿਹਨਤਾਂ ਸ਼ੁਰੂ ਕਰਤੀਆਂ ਵਾ, ਜਿਹੜੇ ਬੰਦਿਆਂ ਨੇ ਮਿਹਨਤਾਂ ਸ਼ੁਰੂ ਕਰਤੀਆਂ ਉਹ ਵੀ ਕਮੈਂਟ ਕਰਿਓ, ਕਿਹੜਾ ਕਿਹੜਾ ਇਸ ਗੇਮ ਦੇ ਵਿੱਚ ਭਾਗ ਲੈ ਰਿਹਾ ਉਹ ਵੀ ਕਮੈਂਟ ਕਰਿਓ। ਤੇ ਜਲਦੀ ਆਪਾਂ 20 ਜੁਲਾਈ ਲੁਹਾਰਾ ਚੌਂਕ ਤੋਂ ਲੈ ਕੇ ਧਰਮਕੋਟ ਗੋਲ ਚੌਂਕ ਤੱਕ ਜਿਹੜੀ ਰੇਸ ਲੱਗਣੀ ਆ, ਤਕਰੀਬਨ 12 ਕਿਲੋਮੀਟਰ। ਪਹਿਲਾ ਇਨਾਮ ਹੈਗਾ 11,000, ਦੂਜਾ 7100, ਤੀਜਾ 5100। ਤੇ ਜਿਹੜੇ ਜਿਹੜੇ ਭਾਗ ਲੈ ਰਹੇ ਆ ਬਾਈ ਜੀ, ਕਮੈਂਟ ਜ਼ਰੂਰ ਕਰਿਓ, ਐਪਰੀਸ਼ੀਏਟ ਕਰਿਓ ਭਰਾ ਨੂੰ। ਭਰਾ ਦੇ ਕਹਿੰਦੇ ਸਰੀਰ ਦੇ ਵਿੱਚੋਂ ਧੂੰਆਂ ਨਿਕਲਣ ਲਾਤਾ ਬਾਈ ਜੀ। ਚਲੋ ਵਧੀਆ ਗੱਲ ਆ, ਮਿਹਨਤ ਕਰਦੇ ਰਹਿਣਾ ਚਾਹੀਦਾ। ਇਸੇ ਮਿਹਨਤ ਦੇ ਨਾਲ ਆਪਾਂ ਕਾਮਯਾਬ ਆ। ਜੇ ਇਹੀ ਮਿਹਨਤ ਕਰਾਂਗੇ ਤਾਂ ਦੁਨੀਆ ਨੂੰ ਦੱਸ ਸਕਦੇ ਹਾਂ ਬਾਈ ਜੀ ਸਾਡੇ ਸਰੀਰ ਦੇ ਵਿੱਚ ਵੀ ਬਹੁਤ ਜਾਨ ਆ। ਜਿਹੜੀ ਨੌਜਵਾਨੀ ਨੂੰ ਅੱਜ ਕੱਲ੍ਹ ਕਿਹਾ ਜਾ ਰਿਹਾ ਨਸ਼ੇ ਦੀ ਦਲਦਲ ਦੇ ਵਿੱਚ ਵੜ ਗਏ, ਹਰ ਇੱਕ ਇੱਕੋ ਜਿਹਾ ਨਹੀਂ ਹੁੰਦਾ। ਤੇ ਇਹ ਭਰਾ ਨੂੰ ਜ਼ਰੂਰ ਹੌਸਲਾ ਦਿਓ, ਖਾਸ ਕਰਕੇ ਧਰਮਕੋਟ ਵਾਲੇ। ਧਰਮਕੋਟ ਹਲਕੇ ਦਾ ਭਰਾ ਇੱਕ ਮਿਹਨਤੀ ਬੰਦਾ, ਆਪਣਾ ਕੰਮ ਕਾਰ ਕਰਕੇ ਗੁਜ਼ਾਰਾ ਕਰਦਾ ਔਰ ਅੱਜ ਮਿਹਨਤ ਵੀ ਕਰਦਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਬਹੁਤ ਬਹੁਤ ਧੰਨਵਾਦ।